ਸ਼ਹਿਰ ਨੂੰ ਬੜੀ ਵੱਡੀ ਆਸ ਸੀ ਕਿਉਂਕਿ ਪਿਛੇ 25 ਫਰਵਰੀ 2015 ਨੂੰ ਜਿਵੇਂ ਇਲੈਕਸ਼ਨ ਹੋਈ ਆ ਉਹ ਤੋਂ ਬਾਅਦ ਇਹ ਵਿਰੋਧੀ ਪਾਰਟੀਆਂ ਜਿਹੜੀਆਂ ਆਪਸੀ ਕਸ਼ਮਕਸ਼ ਦੇ ਵਿੱਚ ਸ਼ਹਿਰ ਨੂੰ ਬੜੀ ਵੱਡੀ ਢਾਹ ਇਹਨਾਂ ਨੇ ਲਾਈ ਸੀ ਪਰ ਇਹ ਜਿਹੜੇ ਸ਼ਰਾਰਸੀ ਅੰਸਰੇ ਆ ਕੁਝ ਇਹ ਸਾਡੀ ਜਿਹੜੀ ਪਾਰਟੀ ਦੀ ਚੰਗੀ ਸ਼ੋਭੀ ਉਹਨੂੰ ਖਰਾਬ ਕਰਨਾ ਚਾਹੁੰਦੇ ਆ ਕਿਹੜੇ ਸ਼ਰਧ ਅਨਸਰ ਆਉਗੇ ਕਿਹਨੇ ਕਿਹੜੇ ਵਿਰੋਧੀ ਪਾਰਟੀ ਕੋਣ ਆ ਵੜ ਜਾਂਦੇ ਆ ਜੀ ਇਦਾਂ ਵਿੱਚ ਆਸੇ ਪਾਸੇ ਆਣ ਕੇ ਤੁਹਾਨੂੰ ਪਤਾ ਥੋੜੇ ਦਿਨ ਪਹਿਲਾਂ ਹੋਰ ਵੀ ਅਨਸਰ ਜਿਹੜੇ ਆ ਉਹ ਦੂਜੀ ਪਾਰਟੀ ਚ ਆਣ ਕੇ ਇੱਧਰ ਸ਼ਾਮਲ ਹੋ ਗਏ ਆ ਕਿਉਂਕਿ ਉਹਨਾਂ ਨੇ ਪਿੱਛੇ ਵੀ ਸਾਡੇ ਸ਼ਹਿਰ ਨੂੰ ਬੜੀ ਵੱਡੀ ਢਾਹ ਚਾਹ ਭੋ ਮਾਫੀਆ ਦੇ ਰੂਪ ਚ ਜਾਂ ਲੁੱਟਖੋੜ ਦੇ ਰੂਪ ਚ ਬੜੀ ਵੱਡੀ ਢਾਹ ਲਾਈ ਆ ਉਹ ਪਾਸੇ ਦੀ ਪਾਸੇ ਜਾ ਕੇ ਪਾਰਟੀ ਹਾਈ ਕਮਾਂਡ ਨੂੰ ਗੁਮਰਾਹ ਕਰਕੇ ਉਹਨਾਂ ਨੂੰ ਬੰਦਿਆਂ ਨੂੰ ਸ਼ਾਮਲ ਕਰਾ ਕੇ ਤੇ ਉਹ ਚਾਹੁੰਦੇ ਆ ਵੀ ਫੇਰ ਇਹਨਾਂ ਲੋਕਾਂ ਕੋਲ ਹੀ ਚਲੇ ਜੇਵੇ ਤਾਂ ਜੋ ਇਹ ਸ਼ਹਿਰ ਦਾ ਜਿਹੜਾ ਭੁੱਖਿਆ ਜਿਹੜਾ ਇਹਦਾ ਵਿਕਾਸ ਆ ਇਹਨੂੰ ਰੋਕਿਆ ਜਾਵੇ ਤੇ ਅਸੀਂ ਚਾਹੁੰਦੇ ਆ ਕਿ ਜਿਹੜਾ ਸ਼ਹਿਰ ਨੂੰ ਆ ਛੇਤੀ ਤੋਂ ਛੇਤੀ ਕਿਉਂਕਿ ਸਾਡੇ ਜਿਹੜੇ ਐਮਐਲਏ ਸਾਹਿਬ ਆ ਬਹੁਤ ਇਮਾਨਦਾਰ ਆ ਡਾਕਟਰ ਤਸ਼ਵੀਰ ਸਿੰਘ ਸੋਲ ਜਦੋਂ ਦੇ ਆਏ ਆ ਕੋਈ ਕਹਿ ਨਹੀਂ ਸਕਦਾ ਪਿਉ ਨੇ ਕਿਹਾ ਕਿ ਇਹ ਤੋਂ ਇੱਕ ਸਰਸਾਈ ਥਾਂ ਦੇ ਕੇ ਕਰਜਾ ਕੀਤਾ ਜਾਂ ਉਹਨਾਂ ਦੇ ਕਿਸੇ ਵਰਕਰ ਨੇ ਕਰਾਇਆ ਹੋਵੇ ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਮਾਂਡ ਨੂੰ ਆਮਣਾ ਰੋੜਾ ਜੀ ਨੂੰ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਸਰਦਾਰ ਭਗਤ ਸਿੰਘ ਮਾਨ ਜੀ ਨੂੰ ਕਿ ਜਿਹੜੀ ਇਲੈਕਸ਼ਨ ਹੈ ਇੱਥੇ ਤੇ ਜਲਦੀ ਤੋਂ ਜਲਦੀ ਕਰਾ ਕੇ ਕਿਉਂਕਿ ਐਮਐਲਏ ਸਾਹਿਬ ਦੇ ਨਾਲ ਐਸ ਵਾਲੇ 18 ਤੋਂ 20 ਜਿਹੜੇ ਐਮਸੀਆ ਚਤਾਨਵਾ ਨੂੰ ਖੜੇ ਆ ਉਹਨਾਂ ਦੀ ਆਪਣੀ ਵੋਟ ਵੀ ਹੈ ਇੱਕ ਬੰਨੇ ਪੰਜ ਬੰਦੇਆ ਉਹਨਾਂ ਦੇ ਕਰਕੇ ਜਿਹੜਾ ਸਾਰਾ ਸ਼ਹਿਰ ਦਾ ਹੈ ਜਿਹੜਾ ਡਿਵੈਲਪਮੈਂਟ ਹੈ ਉਹਨੂੰ ਰੁਕਿਆ ਜਾਵੇ ਕਿਉਂਕਿ ਪਿਛਲੇ ਵੀ 10-12 ਸਾਲ ਤੋਂ ਇੱਥੇ ਪ੍ਰਧਾਨ ਨਹੀਂ ਹੈਗਾ ਤੇ ਇੱਥੇ ਅਕੇ ਵੀ ਡਵੈਲਪਮੈਂਟ ਜਿਹੜੀ ਹੈ ਸ਼ਹਿਰ ਦੀ ਰੁਗੀ ਅੱਜ ਲੋਕਾਂ ਨੂੰ ਬੜੀ ਆਸ ਸੀ ਅੱਜ ਲੋਕ ਹਾਰ ਲੈ ਕੇ ਸਰੂਪੇ ਲੈ ਕੇ ਜਿਹੜੇ ਤਿਆਰ-ਬਰ ਤਿਆਰ ਬੈਠੇ ਸੀ ਤੇ ਐਮਐਲਏ ਸਾਹਿਬ ਜਿਹਦੇ ਵੀ ਗੱਲ ਦੇ ਵਿੱਚ ਇਹ ਹਾਰ ਪਾਉਣਗੇ ਅਸੀਂ ਉਹਦੇ ਨਾਲ ਆ ਬਿਲਕੁਲ ਚੱਲਾਂਗੇ ਸਾਥ ਦੇਗੇ ਬੜੇ ਦੁੱਖ ਦੀ ਗੱਲ ਹੈ ਜੀ ਕੈਨਸਲ ਹੋਣਾ ਕਿਉਂਕਿ ਕਾਫੀ ਸਾਲਾਂ ਤੋਂ ਬਾਅਦ ਇਲੈਕਸ਼ਨ ਹੋਈ ਹੈ ਤੇ ਆਪਣੇ ਸ਼ਹਿਰ ਵਾਸੀਆਂ ਨੇ ਕੋਈ ਤਕਰੀਬਨ 50-60 ਹਜ਼ਾਰ ਸ਼ਹਿਰ ਵਾਸੀਆਂ ਨੇ ਆਪਣੇ ਕੌਂਸਲ ਚੁਣੇ ਆ 25 ਕੌਂਸਲ ਚੁਣੇ ਆ ਤੇ ਇਹਨਾਂ ਨੂੰ ਸੋਚਗਾਈ ਜਾਣੀ ਚਾਹੀਦੀ ਸੀ ਪਰ ਸ਼ਾਇਦ ਜੋ ਸੁਣਿਆ ਗਿਆ ਹਾਈ ਕੋਰਟ ਦੇ ਕੋਈ ਐਸਜੀਐਮ ਸਾਹਿਬ ਨੂੰ ਜੁਆੜੇ ਆਪਣੇ ਆਰਓ ਨੇ ਉਹਨਾਂ ਨੂੰ ਸੱਦ ਲਿਆ ਕਰਕੇ ਦੁੱਖ ਭਰੀ ਖਬਰ ਹੈ ਜੀ ਕਿਉਂਕਿ ਜਿਹੜੇ 25 ਕਾਉਂਸਲਰ ਚੁਣੇ ਗਏ ਆ ਇਹਨਾਂ ਨੂੰ ਸੋਚਗਾਈ ਜਾਵੇ ਤਾਂ ਕਿ ਲੋਕਾਂ ਦੇ ਕੰਮ ਕਰਵਾ ਸਕਣੇ ਤੇ ਇੱਕ ਮਤਲਬ ਜਿਹੜੀ ਸ਼ਹਿਰ ਵਾਸੀਆਂ ਨੇ ਇੱਕ ਸੁਪਨਾ ਲਿਆ ਵੀ ਕੰਮ ਹੋ ਸਕਣ ਉਹ ਅੱਜ ਤਰੀਕ ਆਈ ਸੀ ਜੋ ਮੱਦਕਿਸਮਤੀ ਹੈ ਜੀ ਉਹ ਜੋਗ ਜੋ ਹੈ ਜੀ ਤੁਹਾਡੇਆਂ ਦਾ ਬਣਾ ਆਜ਼ਾਦ ਗਰੁੱਪ ਵੱਲੋਂ ਤੁਸੀਂ ਸਮਰਥਨ ਦੇਣ ਦਾ ਐਲਾਨ ਕੀਤਾ ਸੀ ਔਰ ਐਸਡੀਐਮ ਸਾਹਿਬ ਜਿਹੜੇ ਇੱਥੋਂ ਚਲੇ ਗਏ ਆ ਜਾਂ ਬਹਾਨਾ ਬਣਾਏਗਾ ਇਹਦੇ ਪਿੱਛੇ ਕੋਈ ਸਿਆਸੀ ਹੈਗਾ ਦਖਲਦਾਨ ਜੀ ਕਹ ਰਹੇ ਹੋ ਤੁਸੀਂ ਵੇਖੋ ਜੀ ਆਜ਼ਾਦ ਗਰੁੱਪ ਦੀ ਜੋ ਨੀਅਤ ਹੈ ਆਜ਼ਾਦ ਗਰੁੱਪ ਨੂੰ ਵੋਟਾਂ ਸ਼ਹਿਰ ਵਾਸੀਆਂ ਨੇ ਭਾਈਆਂ ਤੇ ਸਾਡਾ ਮੋਢਲਾ ਫਰਜ਼ ਬਣਦਾ ਸ਼ਹਿਰ ਵਾਸੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਾਉਣ ਲਈ ਨਾ ਕਿ ਆਪਣੇ ਹਿੱਤਾਂ ਨੂੰ ਅੱਗੇ ਰੱਖੀਏ ਅਸੀਂ ਸ਼ਹਿਰ ਵਾਸੀਆਂ ਦੇ ਜੋ ਵੀ ਪਾਣੀ ਤੋਂ ਲਾਈਟਾਂ ਦੇ ਸੀਵਰੇਜ ਦੇ ਜਾਂ ਕੋਈ ਕੋਠੇ ਨੇ ਛੱਤਾਂ ਜਿੱਦਾਂ ਦੇ ਵੀ ਕੰਮ ਨੇ ਉਹਨਾਂ ਕੰਮਾਂ ਨੂੰ ਕਰਾਉਣ ਲਈ ਅਸੀਂ ਸਹਿਯੋਗ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕਿਉਂਕਿ ਇਹ ਮਸਲਾ ਅਸੀਂ ਪਾਰਟੀ ਬਾਈ ਚ ਨਹੀਂ ਸਮਝਦੇ ਮੈਨੂੰ ਸਿਆਸੀ ਮੈਨਾਂ ਬਾਰੇ ਮੈਂ ਕਹਿ ਨਹੀਂ ਸਕਦਾ ਕੁਝ ਕਿਉਂਕਿ ਮੈਨੂੰ ਕੋਈ ਨੌਲੇਜ ਨਹੀਂ ਚੰਗੀ ਤਰ੍ਹਾਂ ਜੀ ਤੁਹਾਡਾ ਸਮਰਥਨ ਕਿਹਨੂੰ ਰਹੂਗਾ ਜਿਹੜਾ ਜੀ ਤੁਹਾਡਾ ਜਨਤ ਗਰੁੱਪ ਦਾ ਵੇਖੋ ਜੀ ਸਾਡਾ ਸਮਰਥਨ ਇੱਕ ਚੰਗਾ ਪ੍ਰਧਾਨ ਬਣਾਉਣ ਤੇ ਜੀ ਅਸੀਂ ਸਾਡੀ ਟੀਮ ਨੇ ਕਸ਼ਮੀਰ ਸਿੰਘ ਸੋਲ ਨੂੰ ਸਮਰਥਨ ਦਿੱਤਾ ਜੀ ਅੱਜ ਸਾਡੇ ਕੌਂਸਲਰ ਹੈ ਜੀ ਅਸੀਂ ਉਹਨੂੰ ਕਸ਼ਮੀਰ ਸਿੰਘ ਸੋਲ ਨੂੰ ਸਮਰਥਨ ਦਿੰਨੇ ਆ ਜੀ ਤਾਂ ਕਿ ਸ਼ਹਿਰ ਦੇ ਜਿਹੜੇ ਕੰਮ ਆ ਰੁਕੇ ਆ ਵਿਕਾਸ ਦੇ 8-10 ਸਾਲ ਤੋਂ ਰੁਕੇ ਆ ਉਹ ਹੋ ਸਕਣ ਸਾਡੇ ਗਰੁੱਪ ਨੇ ਫੈਸਲਾ ਕੀਤਾ ਜੀ ਤੇ ਮੈਂ ਤੇ ਕਹਿ ਰਿਹਾ ਇਹ ਚਾਹੂੰਗਾ ਕਿ ਇਹ ਫੈਸਲਾ ਨਾ ਕਿ ਕੋਈ ਵਿਧਾਇਕ ਨਾ ਕੋਈ ਮੰਤਰੀ ਇਹ ਸ਼ਹਿਰ ਵਾਸੀਆਂ ਦਾ ਫੈਸਲਾ ਸ਼ਹਿਰ ਵਾਸੀਆਂ ਨੇ 25 ਕਾਉਂਸਲਰ ਸਾਨੂੰ ਚੁਣਦੇ ਆ ਤੇ ਮੇਰਾ ਨਹੀਂ ਖਿਆਲ ਵੀ ਸਾਡਾ ਗਰੁੱਪ ਵੀ ਵਿੱਚ ਕੋਈ ਦਖਲਦਾ ਜੀ ਦੇਣੀ ਚਾਹੂਗਾ ਅਸੀਂ ਚਾਹੁੰਦੇ ਹਾਂ ਕਿ 25 ਕਾਉਂਸਲਰ ਇਹ ਫੈਸਲਾ ਕਰਨ ਵੀ ਤੁਸੀਂ ਕਿਹਨੂੰ ਪ੍ਰਧਾਨ ਬਣਾਉਣਾ ਨਾਂ ਕੀ ਕੋਈ ਸਿਆਸੀ ਤੇ ਰਣ ਨਾ ਕੋਈ ਅਹੁਦੇਦਾਰ ਵਿੱਚ ਇਹਦੇ ਦਖਲਦਾਈ ਦਵੇ ਇਹ ਫੈਸਲਾ ਤੇ ਜਿਹੜੇ ਚੁਣੇ ਹੋਏ 25 ਲੋਕਤੰਤਰ ਦੀ ਜੋ ਪਰਭਾਸ਼ਾ ਆ ਮੇਰੇ ਮੁਤਾਬਕ ਤੇ ਸਾਡੇ ਗਰੁੱਪ ਨੇ ਤੇ ਬਹਿ ਕੇ ਇਹੀ ਫੈਸਲਾ ਕੀਤਾ ਵੀ ਇਹ 25 ਜਣੇ ਹੀ ਫੈਸਲਾ ਕਰਨ ਨਾਂ ਕੀ ਕੋਈ ਸਿਆਸੀ ਤੁਰ ਜਨ ਨਾਂ ਕੀ ਅਸੀਂ ਆਜ਼ਾਦ ਗਰੁੱਪ ਅਸੀਂ ਆਜ਼ਾਦ ਗਰੁੱਪ ਲੋਕਾਂ ਦੀ ਭਲਾਈ ਵਾਸਤੇ ਆ ਆਪਣੀ ਹੋਣ ਦੀ ਲੜਾਈ ਨਹੀਂ ਇਹ ਫੈਸਲਾ 25 ਕੌਂਸਲਰਾਂ ਦਾ ਹੋਣਾ ਚਾਹੀਦਾ ਨਾ ਹਲਕਾਵਦਾ ਹੈ ਕਿ ਨਾ ਮੰਤਰੀ ਨਾ ਕੋਈ ਸਰਕਾਰੀ ਦਰਬਾਰੇ ਇਹ ਫੈਸਲਾ ਲੋਕਤੰਤਰ ਦੇ ਤਰੀਕੇ ਨਾਲ ਮੇਰੇ ਖਿਆਲ ਤੇ 25 ਜਿਹੜੇ ਕੌਂਸਲਰ ਆ ਉਹ ਆਪਣਾ ਪ੍ਰਧਾਨ ਚੁਣਨ ਤੇ ਵਧੀਆ ਗੱਲ ਉਹ ਚੰਗਾ ਪ੍ਰਧਾਨ ਚੁਣਨ। ਬੰਬ ਜਿਹੜੀ ਤੁਹਾਡੇ ਕੋ ਰਹੀ ਅੱਜ ਤੇ ਜਿਹੜੀ ਪ੍ਰਧਾਨਗੀ ਰੱਦ ਹੋਈ ਕੀ ਕਰਨ ਜਾਓਗੇ ਇਹਦੇ ਬਾਰੇ? ਸਾਰਾ ਸਿਆਸੀ ਪਾਰਟੀ ਦਾ ਦਬਾਅ ਆ ਜੀ। ਦੂਜੀ ਸਾਲ ਦੇ ਐਮਐਲਏ ਸਾਹਿਬ ਨਾਲ ਆਡੇ ਨੂੰ ਨੀਵਾ ਪਾਉਣਾ ਚਾਹੁੰਦੇ ਆ। ਹੂੰ। ਤੁਹਾਨੂੰ ਪਤਾ ਹੀ ਹੈ ਜੋ ਕੋਈ ਸਿਆਸੀ ਚਾਲ ਚੱਲ ਰਹੇ ਨੇ ਇਹਨਾਂ ਦੀ। ਕੀ ਤੇ ਬੜੇ ਆਰਾਮ ਨਾਲ ਆਡੀ ਬਹੁਮਤ ਤੁਹਾਡੇ ਸਾਰਿਆਂ ਦੀ ਬਹੁਤ ਹੀ ਹੈਗੀ ਵਧੀਆ ਹੈ। ਤੁਹਾਡੀ ਪਾਰਟੀ ਪਾਰਟੀ ਵਾਂਗ ਜਿਸ ਤਰ੍ਹਾਂ ਕੁਝ ਕੀਤਾ ਜਾ ਰਿਹਾ ਉਹ ਪਤਾ ਨਹੀਂ। ਤੁਹਾਡੀ ਪਾਰਟੀ ਜੱਗੇ ਇਲੈਕਸ਼ਨ ਮੇਲੇ ਵੀ ਨਾ ਕੀਤਾ ਵਾ। ਹੂੰ। ਤੇ ਹ बाकी அட ਮੈਮਲ ਸਾਹਿਬ ਬਹੁਤ ਸਾਫ ਸੁਥਰੀ ਸਭੀ ਵਾਲੇ ਬੰਦੇ ਆ ਪਾਰਟੀ ਹੋ ਗਈ ਹੈ ਹਾਈ ਕਮਾਂਡ ਤੁਸੀਂ ਕੀ ਮੰਗ ਕਰਦੇ ਜੀ ਉਹਨੂੰ ਹਾਈ ਕਮਾਂਡ ਤੋਂ ਮੰਗ ਕਰਦੇ ਆ ਵੀ ਸਾਡੀ ਜਾਨ ਕਰਾਈ ਜਾਵੇ ਨਿਰਵਿਘਨ ਹਾਂਜੀ ਠੀਕ ਹੈ ਜੀ ਓਕੇ ਮੈਡਮ ਜਿਹੜੀ ਨਗਰ ਕੌਂਸਲ ਦੀ ਚੋਣ ਜਿਹੜੀ ਹੋਣੀ ਸੀ ਪ੍ਰਧਾਨਗੀ ਲਾ ਕੇ ਰੱਦ ਹੋ ਗਈ ਹੈ ਤੇ ਇਹ ਕੀ ਕਹਿਣਾ ਚਾਹੋਗੇ ਤੁਸੀਂ ਬਾਰੇ ਮੈਂ ਇਹੀ ਕਹਿਣਾ ਚਾਹਾਂਗੇ ਕਿ ਜਿਹੜੀ ਇਹ ਚੋਣ ਰੱਦ ਕੀਤੀ ਗਈ ਆ ਇਸ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ ਬਸ ਹੁਣ ਮੈਂ ਇਹੀ ਅਪੀਲ ਕਰਾਂਗੀ ਸਰਕਾਰ ਅਕੈ ਕਿ ਜਲਦੀ ਤੋਂ ਜਲਦੀ ਜਿਹੜੀ ਇਹ ਚੋਣ ਕਰਵਾਈ ਜਾਵੇ ਬਸ ਇਹੀ ਕਹਿਣਾ ਚਾਹਾਂਗੀ ਮੈਂ ਕੀ ਲੱਗਦਾ ਵਾ ਕਿੰਨਾ ਕਰਨਾ ਹੈ ਕਿ ਕਿਹਦੀ ਦਖਲਅੰਦਾਜ਼ੀ ਕਰਨ ਜਿਹੜੀ ਚੋਣ ਰੱਦ ਹੋਈ ਅੱਜ ਸਾਰੇ ਬਹੁਮਤ ਆਪਣੇ ਕੋਲ ਸਾਰੇ ਤੁਹਾਡੇ ਕੋਲ ਸੀ ਜਿਹੜੀ ਸਿਆਸੀ ਦਬਾਅ ਕਰਕੇ ਹੋਈ ਹੈ ਸੋਚੀ ਸਮਝੀ ਦੇ ਸਾਡੇ ਸਾ ਜਿਹੜੀ ਇਹ ਰਚੀ ਗਈ ਹੈ ਕਿ ਉਹਦੇ ਕਰਨੇ ਚਾਹੀਏ ਜਿਹੜੀ ਪ੍ਰਧਾਨਗੀ ਦੀ ਚੋਣ ਜਿਹੜੀ ਰੱਦ ਕਰ ਦਿੱਤੀ ਗਈ ਹੈ ਅਸੀਂ 18 ਜਿਹੜੇ ਹੈਗੇ ਆ ਕੈਂਡੀਡੇਟ ਆ ਸਾਰੇ ਇਹੀ ਇਕੱਠੇ ਆ ਤੇ 18 ਜਾਣਿਆਂ ਦਾ ਸਾਡੇ ਨਾਲ ਅਸੀਂ ਆਪਸ ਵਿੱਚ ਬਹੁਤ ਮਤਆ ਤੇ ਡਾਕਟਰ ਕਸ਼ਮੀਰ ਮਾਨਜੋ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਦੇ ਵਿੱਚ ਅਸੀਂ ਉਹ ਜਿੰਨੋਂ ਵੀ ਕਿਸੇ ਨੂੰ 18 ਚ ਜਿੰਨਾਂ ਵੀ ਪ੍ਰਧਾਨ ਬਣਾਉਣਾ ਅਸੀਂ ਸਾਰੇ ਉੱਚ ਜਣਾ ਸਹਿਮਤ ਆ ਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਉਹ ਚੱਲ ਰਹੇ ਪਰਵਾਸ ਸਾਹਿਬ ਜਿਹੜੀ ਅੱਜ ਹੀ ਚੋਣ ਰੱਦ ਹੋਈ ਹੈ ਪ੍ਰਧਾਨਗੀ ਦੇ ਕਿਉਂ ਰੱਦ ਹੋਈ ਕਿੰਨਾ ਕਰਨਾ ਕਰਾ ਦੇ ਕੀ ਕਰਦੇ ਆ ਇਹੋ ਜਿਹਾ ਵੇਖੋ ਜੀ ਕੋਈ ਸ਼ਰਾਰਤੀ ਅਨਸਰ ਆ ਜਿਨ੍ਹਾਂ ਦੇ ਵਿੱਚ 2 ਦਿਨ ਪਹਿਲਾਂ ਹੀ ਅਕਾਲੀ ਦਲ ਛੱਡ ਕੇ ਆਏ ਆ ਬੰਦੇ ਉਹ ਰਾਤੋਂ ਰਾਤ ਆ ਕੇ ਤੇ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਤੇ ਸ਼ਹਿਰ ਦੇ ਵਿੱਚ ਜਿਹੜੀ ਗੁੰਡਾਗਰਦੀ ਕਰਨੀ ਚਾਹੁੰਦੇ ਆ ਤੇ ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਤੇ ਕਮਾਂਡਾਰ ਤੇ ਮੈਂ ਨਾ ਬੇਦਾਗ ਹੈਗੇ ਆ ਸਾਡੇ ਐਮ.ਐਲ.ਏ ਆ ਜਦੋਂ ਉਹ ਸਾਡੇ ਐਮ.ਐਲ.ਏ ਸਾਹਿਬ ਬਣੇ ਮੈਨੂੰ ਲੱਗਦਾ ਸ਼ਹਿਰ ਦੇ ਵਿੱਚ ਇੱਕ ਵੀ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਇਆ ਬੜੀ ਸਾਫ਼ ਸੁਥਰੀ ਸਾਡੀ ਰਾਜਨੀਤੀ ਚੱਲ ਰਹੀ ਆ ਜਿੰਨੋ ਕੇ ਆ ਕੇ ਇਹ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਆ ਕੇ ਬਹੁਤ ਜਣਾ ਸ਼ਹਿਰ ਦੇ ਵਿੱਚ ਖਰਾਬੀ ਕੀਤੀ ਗਈ ਆ ਤੇ ਉਹਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਮੈਂ ਇਸ ਚੀਜ਼ ਦੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕੋ ਤੇ ਪ੍ਰਧਾਨ ਅਮਨ ਰੋੜਾ ਜੀ ਕੋ ਮੈਂ ਮੰਗ ਕਰਦਾ ਵਾਂ ਕਿ ਬਾਹਰ ਹੀ ਹਲਕੇ ਦੇ ਜਿਹੜੇ ਵਿਧਾਇਕ ਆ ਜਾਂ ਮੰਤਰੀ ਆ ਉਹ ਸਾਡੇ ਹਲਕੇ ਦੇ ਵਿੱਚ ਆ ਕੇ ਦਖਲਅਦਾਜ਼ੀ ਨਾ ਕਰਨ ਕਿਉਂਕਿ ਇਦਾਂ ਦਖਲਅਦਾਜ਼ੀ ਕਰਨਾ ਪਾਰਟੀ ਦੇ ਵਿੱਚ ਫੁੱਟ ਪੈਂਦੀ ਆ ਤੇ ਪਾਰਟੀ ਦਾ ਗਰਾਫ ਜਿਹੜਾ ਉਹ ਥੱਲੇ ਡਿੱਗਦਾ ਕਿੰਨਾ ਕਰਨਾਂਗੇ ਕਿ ਜਦ ਦੇ ਕੀ ਕਰਨ ਖਾਏਗੇ ਨਾ ਬੋਲੋ ਜਿਹੜੇ ਛਰਾਤੀ ਅੰਸਰਾ ਬੋਲੋ ਜੀ ਵੇਖੋ ਜੀ ਮੋਟਾ ਕੰਦੇ ਜੋ ਅਸੀਂ ਪ੍ਰੋਸੈਸੋ ਸੁਤਰਾ ਤੋਂ ਪਤਾ ਲੱਗਾ ਵਾ ਮੋਟੀਆਂ ਰਕਮਾਂ ਜਿਹੜੀਆਂ ਨਾ ਵਸੂਲ ਕੀਤੀਆਂ ਵਾ ਤੇ ਉਹਦੇ ਕਰਕੇ ਜਿਹੜਾ ਉਹਨਾਂ ਨੂੰ ਅਕੇ ਲਿਆ ਰਹੇ ਆ ਨਹੀਂ ਤਾਂ ਉਹਨਾਂ ਚ ਕੋਈ ਬੰਦਿਆਂ ਚ ਏਡੀ ਕੋਈ ਖਾਸ ਕਾਬਲੀਅਤ ਤਾਂ ਨਹੀਂ ਜਿਨ੍ਹਾਂ ਨੂੰ ਰਾਤੋਂ ਰਾਤ ਪਾਰਟੀ ਸ਼ਾਮਲ ਕਰਾ ਕੇ ਤੇ ਹੁਣ ਰਾਤੋਂ ਰਾਤ ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ ਇਹਦੇ ਵਿੱਚ ਕੋਈ ਜਿਹੜੀਆਂ ਮੋਟੀਆਂ ਰਕਮਾਂ ਦਾ ਜਿਹੜਾ ਜਿਹੜਾ ਚੱਕਰ ਹੈ ਉਹ ਚੱਲ ਰਿਹਾ ਵੀ ਮੋਟੀਆਂ ਰਕਮਾਂ ਇਹਨਾਂ ਵਸੂਲ ਕੀਤੀਆਂ ਲੱਗਦਾ ਵਾ ਕਿ ਜਿਹੜੇ ਛਰਾ ਜੇ ਤੁਹਾਨੂੰ ਵੀ ਸਾਰਾ ਕੁਝ ਪਤਾ ਵਾ ਕਿ ਕੀ ਹੋ ਰਿਹਾ ਵਾ ਇਹ ਸਾਰਾ ਕੁਝ ਇੱਕ ਬਹੁਤ ਸੋਚੀ ਸਮਝੀ ਸਾਜਸ਼ ਹੈ ਜਿਹੜੇ ਦੀਨ ਡਾਕਟਰ ਕਸ਼ਵੀਰ ਸਿੰਘ ਸੋਲ ਜਿਹੜੇ ਬੜੇ ਇਮਾਨਦਾਰ ਆ ਜਿਹੜੇ ਲੋਕਾਂ ਦੇ ਹਰਮਨ ਪਿਆਰੇ ਨੇਤਾ ਵਾ ਉਹਨਾਂ ਨੂੰ ਇਹ ਡਾਊਨ ਕਰਨਾ ਚਾਹੁੰਦੇ ਆ ਉਹਦੇ ਵਾਸਤੇ ਜਿਹੜਾ ਸਾਰੀ ਸਾਜਸ਼ ਰਚੀ ਜਾ ਰਹੀ ਹੈ ਪਾਣਾ ਦੋਫਾ ਉਹਨਾਂ ਜਿਹੜਾ ਸ਼ਹਿਰ ਦਾ ਵਿਕਾਸ ਰੁਕ ਨਹੀਂ ਰਿਹਾ ਲੱਗਦਾ ਨਹੀਂ ਸਾਡੀ ਅੱਜ ਸ਼ਹਿਰ ਦੇ ਲੋਕ ਇੰਨੇ ਜਿਆਦੇ ਨਰਾਸ਼ ਹੋਏ ਕਿਉਂਕਿ ਉਹ ਆਪਣੇ ਸ਼ਹਿਰ ਦਾ ਪ੍ਰਧਾਨ ਵੇਖਣਾ ਚਾਹੁੰਦੇ ਸੀ ਅੱਜ ਉਹਨਾਂ ਨੂੰ ਇੱਕ ਆਸ ਦੀ ਕਿਰਨ ਹੈ ਵੀ ਸਾਨੂੰ ਇੱਕ ਚੰਗਾ ਪ੍ਰਧਾਨ ਮਿਲੂਗਾ ਸਾਡੇ ਸ਼ਹਿਰ ਦਾ ਵਿਕਾਸ ਹੋ ਸਕੂਗਾ ਸ਼ਹਿਰ ਦੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋ ਸਕਣਗੀਆਂ ਪਰ ਇਹਨਾਂ ਨੇ ਉਹ ਉਮੀਦਾਂ ਤੇ ਪਾਣੀ ਫੇਰ ਦਿੱਤਾ ਤੇ ਸ਼ਹਿਰ ਦੇ ਲੋਕ ਆ ਜਿਸ ਕਰ ਤੋਂ ਬਹੁਤ ਜ਼ਿਆਦਾ ਨਾਰਾਜ਼ ਆ। ਕਦੋਂ ਤੱਕ ਚੋਣ ਹੋਣੀ ਦੀ ਪਤਾ ਨਹੀਂ ਕਿਦੀ। ਵੇਖੋ ਚੋਣ ਜਿਹੜੀ ਆ ਇਹ ਤੇ ਹੁਣ ਆਪਾਂ ਕਹਿ ਨਹੀਂ ਸਕਦੇ ਕੁਝ ਮੰਨ ਜੋ ਕਿਸ ਤਰ੍ਹਾਂ ਸਾਭ ਹੋਣਾ ਇੱਥੇ ਹੈ ਨਹੀਂਗੇ। ਉਹ ਆਉਣਗੇ ਤੇ ਫਿਰ ਉਹਨਾਂ ਤੋਂ ਆਪਾਂ ਨੂੰ ਪਤਾ ਲੱਗੂਗਾ ਵੀ ਕਦੋਂ ਚੋਣ ਹੋ ਰਹੀ ਆ। ਜਿਹੜਾ ਜੇ ਅਧਿਕਾਰੀ ਨੇ